ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਲੋ ਜੀ, ਅੱਜ ਦਾ ਬਲੌਗ ਸ਼ੁਰੂ ਕਰਨ ਜਾ ਰਹੇ ਆ।
ਨਿਧੀ ਦੇਖਦੀ, ਨਿਧੀ।
ਨਿਧੀ ਨਹੀਂ ਦੇਖੋ ਕਰਦੀ ਆ।
ਪਾਪਾ ਇੱਥੇ ਰੱਖੋ।
ਇੱਥੇ ਕਹਿੰਦੀ ਫੋਨ ਰੱਖੋ। ਤੇ ਕੋਈ ਬੇਟਾ ਇੱਕ ਮਿੰਟ ਰੁਕ ਜਾ। ਤੇ ਅੱਜ ਦਾ ਬਲੌਗ ਹੈਗਾ ਬਹੁਤ ਹੀ ਸਪੈਸ਼ਲ, ਉਹ ਸਾਡੇ ਤੇ ਬਹੁਤ ਹੀ ਪ੍ਰਾਚੀਨ ਜਗ੍ਹਾ ਵਾ, ਬਾਬਾ ਸਰਵਨ ਨਾਥ ਜੀ ਦਾ ਮੰਦਿਰ ਆ ਜਨੋੜੀ, ਉੱਧਰ ਲੈ ਕੇ ਚੱਲੇ ਆ।
ਵੋਲਿਊਮ ਨੂੰ ਇਗਨੋਰ ਕਰਿਓ ਅੱਜ।
ਨਿਧੀ ਆ ਨਾ ਮੈਨੂੰ ਗੱਡੀ ਵੀ ਚਲਾਉਣ ਦਿੰਦੀ।
ਅੱਜ ਨਿਧੀ ਨਾ ਗੱਡੀ ਚਲਾਉਣ ਦੇ ਰਹੀ ਆ, ਅੱਜ ਨਾ ਨਿਧੀ ਵਲੌਗ ਸਟਾਰਟ ਕਰਨ ਦੇ ਰਹੀ ਆ। ਪਹਿਲਾਂ ਮੈਂ ਸ਼ੁਰੂ ਕੀਤਾ ਤੇ ਨਿਧੀ ਕਹਿੰਦੀ ਨੋ ਮੰਮਾ, ਪਾਪਾ ਦਾ ਫੋਨ ਨਹੀਂ ਲੈਣਾ।
ਤੇ ਤੁਹਾਨੂੰ ਬਾਕੀ ਪੂਰਾ ਇਤਿਹਾਸ ਦੱਸਾਂਗੇ ਬਾਬਾ ਸਰਵਨ ਨਾਥ ਜੀ ਦਾ।
ਤੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਸਪੈਸ਼ਲੀ ਉਹ ਮੰਦਿਰ ਜਾਣਿਆ ਜਾਂਦਾ ਹੈ ਕਿ ਜਦੋਂ ਸੱਪ ਵਗੈਰਾ, ਮਤਲਬ ਕੋਈ ਜ਼ਹਿਰੀਲੀ ਚੀਜ਼ ਡੰਗ ਜਾਵੇ ਤਾਂ ਉੱਥੇ ਜਾਂਦੇ ਆ ਇਲਾਜ ਕਰਵਾਉਣ ਵਾਸਤੇ।
ਤੇ ਉੱਥੇ ਮਤਲਬ ਬਖਸ਼ ਆ ਸਾਰਿਆਂ ਨੂੰ, ਤੇ ਜਿੰਨੀ ਵੀ ਉੱਥੇ ਸਾਧ ਸੰਗਤ ਉੱਥੇ ਕਹਿੰਦੇ ਜਿੰਨਾ ਤੁਸੀਂ ਉਹਨਾਂ ਦੀ ਮਤਲਬ ਹੱਦ ਵਿੱਚ ਚੱਲ ਜਾਓਗੇ, ਜਿੰਨਾ ਮਰਜ਼ੀ ਮਤਲਬ ਖਤਰਨਾਕ ਤੋਂ ਖਤਰਨਾਕ ਸੱਪ ਵੀ ਹੋਵੇ ਨਾ, ਤਾਂ ਵੀ ਕਹਿੰਦੇ ਜ਼ਹਿਰ ਨਹੀਂ ਚੜ੍ਹਦੀ। ਬਾਕੀ ਤੁਹਾਨੂੰ ਉੱਥੇ ਜਾ ਕੇ ਦਰਸ਼ਨ ਕਰਾਉਂਦੇ ਆ ਜੀ। ਆਹ ਹੈਗਾ ਹਰਿਆਣਾ ਰੋਡ, ਹਰਿਆਣੇ ਰੋਡ ਤੋਂ ਆਪਾਂ ਜਾ ਰਹੇ ਆ ਜੀ ਸਿੱਧਾ ਹੁਣ ਇੱਧਰ ਨੂੰ ਜਨੋੜੀ ਰੋਡ ਦੇ ਉੱਤੇ, ਤੇ ਹਰਿਆਣੇ ਤੋਂ ਜਨੋੜੀ ਰੋਡ ਫੜ ਲੈਣਾ ਵਾ, ਸਿੱਧਾ ਰੋਡ ਜਾਣਾ ਤੁਸੀਂ ਸਿੱਧਾ। ਬਾਕੀ ਅੱਗੇ ਤੁਹਾਨੂੰ ਦਿਖਾਉਂਦੇ ਆ ਕਿੱਥੋਂ ਆਪਾਂ ਮੁੜਨਾ ਵਾ ਜਨੋੜੀ ਰੋਡ ਨੂੰ, ਤੇ ਬਿਲਕੁਲ ਤੁਸੀਂ ਸਿੱਧਾ ਆਣਾ ਵਾ।
ਤੇ ਲੋਕੇਸ਼ਨ ਦੇਖੋ ਕਿੰਨੀ ਵਧੀਆ ਆ, ਐਨ ਗ੍ਰੀਨ ਗ੍ਰੀਨ ਆਪਣਾ ਦੁਆਬਾ।
आएंगे, हम तो नहीं आएंगे, हम भाग जाएंगे।
भाग जाएंगे।
हम तो नहीं आएंगे, हम भाग जाएंगे। हम तो नहीं आएंगे, हम
भाग जाएंगे। ਲੋ ਜੀ, ਇਹ ਆ ਗਿਆ ਜੀ ਜਨੋੜੀ।
ਤੇ ਪਹੁੰਚ ਗਏ ਅਸੀਂ ਤੇ ਹੁਣ
ਆ ਗਈ ਮਾਰਕੀਟ ਆ ਗਈ ਹੈ ਜੀ। ਇਹ ਹੈਗਾ ਪਰੋਂ ਅੱਡਾ ਜਨੋੜੀ ਦਾ, ਤੇ ਜਿਹੜਾ ਸਿੱਧਾ ਰੋਡ ਜਾਂਦਾ ਉਹ ਜਾਂਦਾ ਸਿੱਧਾ ਢੋਲਵਾਹੇ ਨੂੰ। ਤੇ ਆਪਾਂ ਬਿਲਕੁਲ ਇੱਧਰ ਰਾਈਟ ਸਾਈਡ ਮੁੜ ਜਾਣਾ ਵਾ।
ਅਗਰ ਤੁਸੀਂ ਢੋਲਵਾਹਾ ਡੈਮ ਨੂੰ ਜਾਣਾ, ਮੈਂਗਰੋਵਾਲ ਨੂੰ ਅੱਗੇ ਜਾਣਾ ਤਾਂ ਤੁਸੀਂ ਇਸ ਰਸਤੇ ਜਾਣਾ ਆ। ਜੇ ਤੁਸੀਂ ਇੱਧਰ ਜਾਣਾ ਆ, ਮੰਦਿਰ ਜਾਣਾ, ਤਾਂ ਤੁਸੀਂ ਇਸ ਰਸਤੇ ਜਾਣਾ।
ਹਾਂਜੀ, ਇਹ ਆ ਗਿਆ ਜੀ ਆਪਣਾ ਜਨੋੜੀ। ਜਨੋੜੀ ਆਪਾਂ ਐਂਟਰੀ ਕਰ ਲਈ ਹੈ ਜੀ, ਬਿਲਕੁਲ ਮੰਦਰ ਵਾਲੇ ਰੋਡ ਤੇ ਚੱਲ ਗਏ ਆਪਾਂ ਹੁਣ। ਤੇ ਦੇਖੋ ਜੀ, ਚਲੋ ਹੁਣ ਤੁਹਾਨੂੰ ਲੈ ਕੇ ਜਾਣੇ ਸਿੱਧਾ ਮੰਦਰ।
ਚੱਲਦੇ ਆ ਹੁਣ।
ਤੇ ਲੋ ਜੀ, ਹੁਣ ਆਪਾਂ ਜਾਂਦੇ ਪਏ ਆ ਤੇ ਦੇਖੋ ਕਿੰਨੀ ਜ਼ਿਆਦਾ ਗ੍ਰੀਨਰੀ ਵਾਲਾ ਰੋਡ ਆ, ਤੁਹਾਨੂੰ ਬਿਲਕੁਲ ਨੇਚਰ ਦੇ ਨਾਲ ਜੁੜਿਆ ਜੁੜਿਆ ਲੱਗੂਗਾ।
ਜਦੋਂ ਅਸੀਂ ਇੱਧਰ ਢੋਲਵਾਹੀ ਵਾਲੀ ਸਾਈਡ ਨੂੰ ਆ ਜਾਂਦੇ ਨਾ, ਸਾਰਾ ਵਧੀਆ ਐਨ ਏਰੀਆ, ਬਿਲਕੁਲ ਸ਼ਾਂਤੀ।
ਕਿੰਨਾ ਸ਼ਾਂਤ ਮਾਹੌਲ ਆ, ਤੁਸੀਂ ਆਪ ਹੀ ਦੇਖੋ ਕਿੰਨਾ ਵਧੀਆ ਲੱਗੂਗਾ। ਜਰੂਰ ਆ ਕੇ ਇੱਥੇ ਵਿਜ਼ਿਟ ਕਰੋ, ਵਧੀਆ ਲੱਗੂਗਾ ਤੁਹਾਨੂੰ ਵੀ। ਦੇਖੋ ਜੀ, ਇੱਧਰ ਵੀ ਮੰਦਿਰ ਆ ਜੀ। ਤੇ
ਇਧਰਲੀ ਸਾਈਡ ਬਹੁਤ ਸਾਰੇ ਮਤਲਬ ਦਾ ਟੈਂਪਲਸ ਵਗੈਰਾ ਆ। ਤੇ ਅਸੀਂ ਜਦੋਂ ਇੱਧਰਲੀ ਸਾਈਡ ਨੂੰ ਜਾਂਦੇ ਆ, ਇੱਧਰ ਕੁਲ ਦੇਵੀ ਦਾ ਮੰਦਿਰ ਵੀ ਆ, ਮਨਸਾ ਦੇਵੀ ਮੰਦਿਰ ਵੀ ਆ, ਢੋਲਵਾਹਾ ਡੈਮ ਵੀ ਆ, ਫਿਰ ਜਨੋੜੀ ਤੇ ਜਨੋੜੀ ਵੀ ਹੈਗਾ, ਮੈਂਗਰਵਾਲ ਡੈਮ ਵੀ ਆ।
ਜਨੋੜੀ ਡੈਮ ਵੀ ਆ। ਤੇ ਲੋ ਜੀ, ਤਕਰੀਬਨ ਅਸੀਂ ਮੰਦਿਰ ਦੇ ਲਾਗੇ ਪਹੁੰਚ ਚੱਲੇ ਆ ਜੀ। ਤੇ ਚਲੋ ਜੀ, ਚਲੋ ਜੀ, ਏਦਾਂ ਬਿਲਕੁਲ ਸਿੱਧੇ ਤੁਰੇ ਰਹਿਣਾ, ਜਿੱਥੇ ਤੁਸੀਂ ਮੋੜ ਕ੍ਰੋਸ ਕਰਦੇ ਬਿਲਕੁਲ ਸੜਕ ਨਹੀਂ ਛੱਡਣੀ।
ਪਬਲਿਕ ਟਰਾਂਸਪੋਰਟ ਵੀ ਆ, ਬਾਏ ਬੱਸ ਵੀ ਤੁਸੀਂ ਆ ਸਕਦੇ ਆ।
ਸਿੱਧੇ ਤੁਰੇ ਰਹਿਣਾ। ਬਾਈ ਬੱਸ ਵੀ ਆ ਸਕਦੇ ਆ ਤੁਸੀਂ, ਤੇ ਹਰਿਆਣੇ ਤੋਂ ਬੱਸ ਤੁਹਾਨੂੰ ਮਿਲ ਜਾਂਦੀ ਆ।
ਲੱਗੀ ਆ।
ਤੇ ਲੋ ਜੀ, ਉਹ ਦੇਖੋ ਜੀ ਮੰਦਿਰ, ਤੁਹਾਨੂੰ ਸਾਹਮਣੇ ਗੇਟ ਦਿਖ ਜਾਣਾ ਵਾ ਜੀ। ਇੱਧਰਲੀ ਸਾਈਡ ਜਨੋੜੀ ਦਾ ਜਿਹੜਾ ਹੈਗਾ ਵਾ ਡੈਮ ਦੇਖਣ ਨੂੰ ਮਿਲਦਾ, ਮੋੜ ਮੁੜਦਾ ਵਾ। ਆਪਾਂ ਇੱਧਰ ਬਾਬੇ ਦੇ ਮੰਦਿਰ ਨੂੰ ਚੜ੍ਹ ਜਾਣਾ ਵਾ।
ਫਿਨਿਸ਼ ਹੋ ਗਿਆ ਅੱਜ।
ਚਲੋ ਜੀ, ਨਾਲ ਹੀ ਇੱਧਰ ਦੁਕਾਨ ਤੇ ਬਿਲਕੁਲ ਮੁੜ ਜਾਣਾ ਵਾ। ਤੇ ਇੱਥੇ ਵਿਸਾਖੀ ਵਾਲੇ ਦਿਨ ਬਹੁਤ ਭਾਰਾ ਮੇਲਾ ਲੱਗਦਾ ਜੀ।
ਸਪੈਸ਼ਲੀ ਵਿਸਾਖੀ ਨੂੰ ਮੇਲਾ ਲੱਗਦਾ।
ਤੇ ਦੇਖੋ ਕਾਫੀ ਲੋਕ ਜਾਂਦੇ ਆ ਜੀ। ਬਿਲਕੁਲ ਵਿੱਚੋਂ ਵਿੱਚੋਂ ਦੀ ਗਲੀਆਂ ਦੇ ਵਿੱਚੋਂ ਜਾ ਕੇ ਸਿੱਧਾ ਜੀ ਆਪਾਂ ਉੱਪਰ ਚੜ੍ਹ ਜਾਣਾ ਹੁਣ ਆ ਪਾਰਕਿੰਗ।
ਤੇ ਇਹ ਮੰਦਿਰ ਦੀ ਪਾਰਕਿੰਗ।
ਲੋ ਜੀ, ਮੰਦਿਰ ਦੀ ਪਾਰਕਿੰਗ ਦੇਖੋ ਜੀ। ਤੇ
ਕਾਫੀ ਵਧੀਆ ਖੁੱਲੀ ਡੁੱਲੀ ਆ।
ਆਪਾਂ ਵੀ ਇੱਥੇ ਗੱਡੀ ਲਾ ਦਿੰਦੇ ਆ ਜੀ ਨਾਲ ਹੀ, ਹਨਾ?
ਹੋਰ।
ਖੁੱਲੀ ਡੁੱਲੀ ਪਾਰਕਿੰਗ ਆ।
ਮੈਨੂੰ ਤਾਂ ਘਰ ਜਾਣਾ।
ਘਰ ਜਾਣਾ? ਚਲੋ ਚੱਲਦੇ ਆ।
ਚਲੋ ਚੱਲਦੇ ਆ।
ਬਾਏ।
ਇੱਥੇ ਹਰ ਸੰਡੇ ਨਾ ਆਉਂਦੇ ਲੋਕੀ ਤੇ ਮੱਥਾ ਟੇਕਣ ਕਾਫੀ ਆਉਂਦੇ ਆ।
ਸੌਰੀ, ਮੇਲਾ ਨੀ ਲੱਗਦਾ,
ਮਤਲਬ ਮੱਥਾ ਟੇਕਣ ਕਾਫੀ ਆਉਂਦੇ ਆ ਸੰਡੇ, ਹਰ ਸੰਡੇ ਦੇ ਸੰਡੇ
ਆਉਂਦੇ ਆ।
ਤੇ ਲੋ ਜੀ, ਬਾਬਾ ਸਰਵਨ ਨਾਥ ਜੀ ਦੀ ਦੇਖੋ ਕਿੰਨੀ ਜ਼ਿਆਦਾ ਵੱਡੀ ਪਾਰਕਿੰਗ ਆ ਤੇ ਬਿਲਕੁਲ ਛੱਡ ਪਈ ਹੋਈ ਆ, ਛਾਂ ਦੇ ਵਿੱਚ ਤੁਹਾਨੂੰ ਗੱਡੀ ਖੜੀ ਕਰਾਉਣ ਦੀ ਮਤਲਬ ਬਿਲਕੁਲ ਵਧੀਆ ਸੁਵਿਧਾ ਵਾ। ਤੇ ਲੋ ਜੀ, ਨਿਧੀ, ਐਨੀ ਤੇ ਪੂਜਾ, ਹੁਣ ਚੱਲੇ ਆਪਾਂ ਅੰਦਰ ਤੇ ਮੱਥਾ ਟੇਕਣ ਚੱਲਦੇ ਆਂ ਜੀ। ਗੱਡੀ ਕਰਤੀ ਆਪਾਂ ਲੌਕ ਤੇ ਚਲੋ ਜੀ। ਤੇ ਲੋ ਜੀ, ਦੁਕਾਨਾਂ ਸਜੀਆਂ ਹੋਈਆਂ ਦੇਖੋ। ਲੋ ਸ਼ਾਪ ਵਗੈਰਾ ਲੱਗੀਆਂ ਹੋਈਆਂ ਵਾ। ਤੇ ਨਿਧੀ, ਓਏ ਨਿਧੀ, ਆ ਜਾ। ਤੇ ਚਲੋ ਹੁਣ ਆਪਾਂ ਮੰਦਿਰ ਵਾਲੀ ਸਾਈਡ ਚੱਲਦੇ ਆ ਜੀ। ਤੇ ਲੋ ਜੀ, ਇਦਾਂ ਹਲਕੀ ਜਿਹੀ ਚੜ੍ਹਾਈ ਆ ਜੀ। ਤੇ ਲੋ ਜੀ, ਉੱਪਰ ਵੀ ਦੇਖੋ, ਉੱਪਰ ਹੈਗਾ ਜੀ ਲੰਗਰ ਹਾਲ ਆ ਜੀ। ਤੇ ਇਹ ਹੈਗਾ ਜੀ ਡਿਸਟ੍ਰਿਕਟ ਆਪਣੇ ਹੁਸ਼ਿਆਰਪੁਰ ਦੇ ਵਿੱਚ ਹੈ ਜੀ, ਜਨੋੜੀ ਪਿੰਡ ਪੈਂਦਾ ਵਾ। ਤੇ ਬਿਲਕੁਲ ਆਓ ਤੁਸੀਂ ਤੇ ਤੁਸੀਂ ਵੀ ਕਰੋ ਇੱਥੇ ਦਰਸ਼ਨ। ਮੈਂ ਤੇ ਐਨੀ ਤੇ ਨਿਧੀ ਆ ਰਹੇ ਆ ਜੀ ਦਰਸ਼ਨ ਕਰਨ। ਤੇ ਆ ਜਾਓ। ਚਲੋ ਜੀ ਸੰਗਤ, ਇਹ ਹੈਗਾ ਬਾਬਾ ਸਰਵਨ ਨਾਥ ਜੀ ਦਾ ਗੇਟ ਦੀ ਐਂਟਰੀ। ਤੇ ਲੋ ਜੀ, ਮੈਂ ਐਂਟਰੀ ਕਰਨ ਲੱਗਾ ਸੀ, ਮੈਂ ਤੇ ਨਿਧੀ ਨੂੰ ਚੱਕਿਆ ਸੀ। ਤੇ ਇੱਕ ਤੁਹਾਨੂੰ ਮੈਂ ਜ਼ਰੂਰ ਇਸ ਮੰਦਿਰ ਦੀ ਖਾਸੀਅਤ ਦੱਸਣੀ ਹੈ, ਕਿਉਂਕਿ ਇਸ ਮੰਦਿਰ ਦੇ ਵਿੱਚ ਜਿਹੜਾ ਮੇਨ ਮੰਦਿਰ ਹੈ, ਪਤਾ ਕਿਸ ਚੀਜ਼ ਲਈ ਆ? ਇਹ ਹੈਗਾ ਇੱਥੇ ਦਾ ਸੱਪਾਂ ਦਾ ਜ਼ਹਿਰ ਉਤਾਰਿਆ ਜਾਂਦਾ ਵਾ। ਮਤਲਬ ਜਿੱਦਾਂ ਕੋਈ ਸੱਪ ਕਿਸੇ ਨੂੰ ਡੱਸ ਲੇ ਜਾਂ ਕਿੱਦਾਂ ਵੀ ਕੁਛ ਵੀ, ਜਾਂ ਫੂਕ ਲੱਗੇ ਹਨਾ, ਜਾਂ ਕੁਛ ਵੀ ਇੱਦਾਂ ਦਾ ਲੱਗੇ ਤੁਹਾਨੂੰ ਕੋਈ ਜ਼ਹਿਰ ਵਾਲੀ ਚੀਜ਼ ਹੈ ਨਾ, ਉਹ ਇੱਥੇ ਬਾਬਾ ਸਰਵਨ ਨਾਥ ਦੇ ਇੱਥੇ ਆ ਕੇ ਇੱਥੇ ਝਾੜਾ ਕਰਾ ਕੇ ਤੇ ਬਿਲਕੁਲ ਸਹੀ ਹੋ ਜਾਂਦਾ। ਤੇ ਮੈਂ ਬਾਬਾ ਜੀ ਇੱਥੇ ਮੱਥਾ ਟੇਕ ਕੇ ਉਹਦਾ ਪਰਿਕਰਮਾ ਕਰਨਾ ਸ਼ੁਰੂ ਕਰ ਦਿੱਤੀ।
ਤੁਸੀਂ ਦੇਖ ਸਕਦੇ ਆ। ਤੇ ਇੱਕ ਚੀਜ਼ ਇਹ ਬਹੁਤ ਜ਼ਰੂਰੀ ਹੈ ਜੀ ਤੁਹਾਨੂੰ ਦੱਸਣੀ, ਕਿਉਂਕਿ ਇੱਥੇ ਜਿਹੜਾ ਵੀ ਬੰਦਾ ਆਉਂਦਾ ਹੈ ਨਾ, ਚਾਹੇ ਜਿੰਨੀ ਮਰਜ਼ੀ ਕਹਿੰਦੇ ਜ਼ਹਿਰੀਲਾ ਸੱਪ ਹੋਵੇ, ਕੁਛ ਵੀ ਹੋਵੇ, ਜੇ ਇਸ ਜਨੌੜੀ ਦੀ ਹੱਦ ਵਿੱਚ ਆ ਜਾਵੇ ਤੇ ਉਹ ਬਿਲਕੁਲ ਠੀਕ ਹੋ ਸਕਦਾ ਵਾ। ਕਿਉਂਕਿ ਇਸ ਪਿੰਡ ਨੂੰ ਬਖਸ਼ ਆ, ਜਿਹੜੇ ਬਾਬਾ ਜੀ ਇੱਥੇ ਆਏ, ਸਰਵਨ ਨਾਥ ਬਾਬਾ ਜੀ ਆਏ ਸੀ, ਉਹਨਾਂ ਨੇ ਇਸ ਪਿੰਡ ਨੂੰ ਇੱਕ ਬਖਸ਼ ਦਿੱਤੀ ਆ ਜੀ। ਤੇ ਇੱਥੇ ਜਿੰਨਾ ਵੀ ਝਾੜਾ ਵਗੈਰਾ ਹੁੰਦਾ ਵਾ ਜੀ, ਤੇ ਇੱਕ ਬਣਿਆ ਦਰਖਤ ਆ ਜੀ, ਉਹਦਾ ਲੈ ਕੇ ਉਹਦਾ ਝਾੜਾ ਉਹਨਾਂ ਹੁੰਦਾ, ਟਾਹਣੀ, ਜਿਹਨੂੰ ਟਾਹਣੀ ਕਹਿੰਦੇ। ਦੇਖੋ ਸਾਹਮਣੇ ਬੈਠੇ ਝਾੜਾ ਕਰਦੇ ਪਏ ਆ, ਤੇ ਤੁਸੀਂ ਆਪ ਦੇਖ ਸਕਦੇ, ਦੇਖੋ ਜੀ। ਤੇ ਭਾਜੀ ਹੁਣੀ ਸਾਰੇ ਜਣੇ, ਬਾਬਾ ਜੀ ਹੁਣੀ ਝਾੜਾ ਕਰਦੇ ਪਏ ਆ। ਇਹ ਬਾਬਾ ਜੀ ਦਾ ਨਾਂ ਲੈ ਕੇ ਝਾੜਾ ਕਰਦੇ, ਓਨਾ ਕੁ ਜ਼ਹਿਰ ਉਤਰਨਾ ਸ਼ੁਰੂ ਹੋ ਜਾਂਦਾ ਵਾ। ਇੱਥੇ ਤਕਰੀਬਨ 3 ਦਿਨ ਰੱਖਦੇ ਆ ਜੀ, 3 ਦਿਨ ਰੱਖਦੇ ਆ ਤੇ ਬਿਲਕੁਲ ਬਾਬਾ ਜੀ ਦੇ ਫਾਂਡੇ ਵਗੈਰਾ ਹੁੰਦੇ ਆ। ਫਿਰ ਉਹ ਤੋਂ ਬਾਅਦ ਮੱਥਾ ਟੇਕ ਕੇ ਪਰਿਕਰਮਾ ਕਰਦੇ ਆ। ਤੇ ਇਹ ਤਕਰੀਬਨ ਜਿਹੜਾ 3 ਦਿਨ ਜਿਵੇਂ ਦੱਸਿਆ ਤੁਹਾਨੂੰ, ਤੇ ਇਹ ਦੁੱਧ ਪਿਲਾਉਂਦੇ ਵਿੱਚ ਬਾਬਾ ਜੀ ਦਾ ਜਲ ਪਿਲਾ ਕੇ, ਜਲ ਪਾ ਕੇ ਦੁੱਧ ਪਿਲਾਉਂਦੇ ਆ ਤੇ 3 ਦਿਨਾਂ ਬਾਅਦ ਵਿਧੀ ਪੂਰਵਕ ਇਹ ਛੱਡ ਦਿੰਦੇ ਆ ਜੀ। ਉਸ ਤੋਂ ਬਾਅਦ ਫਾਈਨਲੀ ਜੀ ਫਿਰ ਆਪਾਂ ਵੀ ਮੱਥਾ ਟੇਕ ਕੇ ਫਿਰ ਬਾਬਾ ਜੀ ਦਾ ਪ੍ਰਸ਼ਾਦ ਲਿਆ। ਤੇ ਦੇਖੋ ਨਿਧੀ ਕਿੰਨੀ ਜ਼ਿਆਦਾ ਖੁਸ਼ ਆ।
ਨਹੀਂ, ਪ੍ਰਸ਼ਾਦ ਖਾ।
ਤੇ ਇਹ ਬਾਬਾ ਜੀ ਦਾ ਇਤਿਹਾਸ ਆ, ਬਹੁਤ ਪੁਰਾਤਨ ਮੰਦਿਰ ਆ ਜੀ, ਅੱਜ ਦਾ ਨਹੀਂ ਹੈਗਾ, ਬਹੁਤ ਪੁਰਾਤਨ ਮੰਦਿਰ ਆ। ਤੇ ਆਪਣੀ ਮੰਮਾ ਨਾਲ ਲੱਗੀ ਹੋਈ ਖੇਡਣ ਤੇ ਬਾਬਾ ਦੇ ਦਰਸ਼ਨ ਕਰਕੇ ਮਨ ਨੂੰ ਇੰਨਾ ਜ਼ਿਆਦਾ ਸਕੂਨ ਮਿਲਿਆ। ਫਿਰ ਨਾਲ ਹੀ ਇੱਥੇ ਸ਼ਿਵਲਿੰਗ ਆ ਜੀ, ਆਪਣੇ ਇੱਥੇ ਮੰਦਿਰ ਆ ਸ਼ਿਵ ਜੀ ਦਾ ਵੀ ਵਿੱਚ ਹੀ। ਤੇ ਤੁਸੀਂ ਦੇਖ ਸਕਦੇ ਕਾਫੀ ਸਾਰੀ ਸੰਗਤ ਆ, ਐਤਵਾਰ ਦਾ ਦਿਨ ਆ, ਤਕਰੀਬਨ ਸਾਰੇ ਲੋਕ ਇੱਥੇ ਆਉਂਦੇ, ਰੋਟ ਚੜਾਉਂਦੇ ਆ। ਬਾਕੀ ਦੇਖੋ ਇੱਥੇ ਨੋਟਿਸ ਤੁਸੀਂ ਪੜ੍ਹ ਸਕਦੇ ਆ ਕੀ ਕੀ ਇੱਥੇ ਹੈਗਾ, ਸਾਰਾ ਕੁਝ ਲਿਖਿਆ ਵਾ, ਵੀਡੀਓ ਨੂੰ ਰੋਕ ਕੇ ਤੁਸੀਂ ਪੜ੍ਹ ਸਕਦੇ ਆ। ਤੇ ਇਹ ਹੈਗਾ ਬਾਬਾ ਜੀ ਦਾ ਮੰਦਿਰ, ਬਹੁਤ ਹੀ ਫੇਮਸ ਮੰਦਿਰ ਆ ਜੀ, ਜਰੂਰ ਵਿਜ਼ਿਟ ਕਰੋ, ਤੁਹਾਨੂੰ ਵਧੀਆ ਲੱਗੂਗਾ। ਸਾਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਕੇ ਇੱਥੇ, ਕਿਉਂਕਿ ਇੱਧਰ ਦੀ ਪੁਰਾਤਨ ਜਗ੍ਹਾ ਵਾ, ਸਾਨੂੰ ਉਸ ਚੀਜ਼ ਬਾਰੇ ਸਾਨੂੰ ਜਾਣੂ ਹੋਣਾ ਚਾਹੀਦਾ ਵਾ ਤੇ ਹਰ ਇੱਕ ਦੇ ਲਾਗੇ ਉਹ ਗੱਲ ਪਹੁੰਚਾਉਣੀ ਚਾਹੀਦੀ। ਇਹ ਹੈਗਾ ਬਾਬਾ ਜੀ ਦਾ ਲੰਗਰ ਹਾਲ, ਦੇਖੋ ਸੰਗਤਾਂ ਲੰਗਰ ਛਕ ਰਹੀਆਂ ਵਾ। ਤੇ ਉਸ ਤੋਂ ਬਾਅਦ ਚ ਮੱਥਾ ਟੇਕਣ ਤੋਂ ਬਾਅਦ ਹੁਣ ਆਪਾਂ ਜਾਂਦੇ ਪਏ ਆ ਘਰ।
ਨਿਧੀ ਜਾ ਰਹੀ ਆ ਆਪਣੇ ਪਾਪਾ ਨਾਲ।
ਆ ਜਾ ਪੁੱਤ, ਮੈਂ ਕੋਲੋਂ ਪੈਸੇ ਦੂੰ।
ਨਿਧੀ ਦੀ ਸ਼ਾਪਿੰਗ ਹੋ ਗਈ।
ਨਿਧੀ ਕਹਿੰਦੇ ਪਿੰਕ ਵਾਲਾ ਲੈਣਾ, ਪਿੰਕ ਵਾਲਾ।
ਨਿਧੀ ਦਿਖਾਇਓ।
ਪਿੰਕ ਵਾਲਾ ਹੋਰਸ।
ਨਿਧੀ ਦਿਖਾਇਓ। ਚਲੋ ਆ ਜਾਓ, ਚੱਲੀਏ ਹੁਣ। ਚਲੋ ਜੀ।
ਨਿਧੀ।
ਨਿਧੀ ਖੁਸ਼ ਹੋ ਗਈ।
ਨਿਧੀ ਨੂੰ ਹੋਰਸ ਬੜਾ ਵਧੀਆ ਲੱਗਦਾ ਵਾ, ਹੋਰਸ ਹੀ ਲਿਆ ਨਿਧੀ ਨੇ।
ਹੁਣ ਸਾਰਿਆਂ ਨੂੰ ਪੁੱਛਦੀ ਵੀ ਕਿਹੜਾ ਕਲਰ ਆ।
ये तो ਪਿੰਕ ਕਲਰ ਹੈ। ਚਲੋ ਆਓ। ਤੇ ਗੱਡੀ ਕਿੱਥੇ ਆਪਣੀ? ਗੱਡੀ ਦੱਸੋ ਕਿੱਥੇ ਆ? ਕਿੱਥੇ ਆ? ਕਿਹੜੀ?
ਖੁਸ਼ ਹੁੰਦੀ ਦੇਖ ਦੇਖ ਕੇ।
ਚਲੋ ਚਲੀਏ।
ਚਲ ਆ ਜਾਓ ਮੈਮ ਜੀ।
पापा, ये ਕੀ है?
हॉर्स है बेटा, ये एयर है बेटा।
ਹਾਂ।
ਆ ਜਾਓ।
ਉਹ ਤੇ ਨਿਧੀ ਮੰਕੀ।
ਨਹੀਂ, ਉਹ ਮੰਕੀ, ਉਹਦੇ ਔਰ ਮੰਕੀ।
ਮੰਕੀ।
ਉਹ ਦੇ ਬਾਈਕ, ਬਾਈਕ ਆ ਗਈ, ਬਾਈਕ ਫੜ।
दिख नहीं रहा वो मुझे, ਕਹਿੰਦੀ। हाँ, देਖ ਲਿਆ।
ਉਹ ਦੇ ਚਲਾ ਗਿਆ। ਚਲੋ ਚਲੋ।
ਚਲੋ ਜੀ, ਹੁਣ ਆਪਾਂ ਚੱਲਦੇ ਆਂ ਜੀ। ਤੇ ਚਲੋ ਜੀ ਮਿੱਤਰੋ, ਹੁਣ ਆਪਾਂ ਥੱਲੇ ਉਤਰੇ ਪਾਰਕਿੰਗ ਤੋਂ। ਪਾਰਕਿੰਗ ਦੀ ਕੋਈ ਫੀਸ ਨਹੀਂ ਹੈ, ਤੁਹਾਨੂੰ ਪਹਿਲਾਂ ਮੈਂ ਗੱਲ ਕਲੀਅਰ ਕਰ ਲਾਂ, ਕੋਈ ਫੀਸ ਨਹੀਂ ਲੈਂਦੇ ਪਾਰਕਿੰਗ ਦੀ। ਤੁਸੀਂ ਜਿੱਦਾਂ ਆਰਾਮ ਨਾਲ ਆਓ, ਗੱਡੀ ਖੜੀ ਕਰੋ, ਕਾਫੀ ਖੁੱਲੀ ਡੁੱਲੀ ਜਗ੍ਹਾ ਜਿੱਦਾਂ ਤੁਹਾਨੂੰ ਦਿਖਾਈ ਹੈ ਜੀ। ਆਹ ਹੈਗਾ ਜਨੋੜੀ ਦਾ ਬੱਸ ਸਟੈਂਡ, ਇੱਥੇ ਬੱਸਾਂ ਖੜੀਆਂ ਹੁੰਦੀਆਂ, ਤੁਸੀਂ ਦੇਖ ਸਕਦੇ ਆ। ਤੇ ਇੱਥੇ ਬੱਸ ਦਾ ਸਟਾਪ ਹੁੰਦਾ ਵਾ। ਤੇ ਆਹ ਹੈਗੀ ਮੰਦਿਰ।
ਬਿਲਕੁਲ ਤੁਹਾਨੂੰ ਮੰਦਿਰ ਦੇ ਉੱਤੇ ਲਿਆ ਕੇ ਤਾਰ ਦਿੰਦੇ ਆ।
ਬਿਲਕੁਲ ਲਾਗੇ ਤਾਰ ਦਿੰਦੇ।
ਬਾਕੀ ਫਿਰ ਵੀ ਤੁਸੀਂ ਨਹੀਂ ਤੁਰ ਕੇ ਜਾ ਸਕਦੇ ਤਾਂ ਈ ਰਿਕਸ਼ਾ ਦੀ ਵੀ ਹੈਗੀ ਆ ਸੁਵਿਧਾ।
ਦੇਖੋ, ਕਾਫੀ ਦੂਰੋਂ ਲੋਕੀ ਆ ਰਹੇ ਆ ਮੱਥਾ ਟੇਕਣ। ਆਹ ਦੇਖੋ, ਇੱਧਰ ਬੱਸ ਲੱਗੀ ਹੋਈ ਆ। ਤੇ ਹੁਣ ਚੱਲਦੇ ਆ ਜੀ ਆਪਾਂ। ਲੋ ਜੀ, ਫਾਈਨਲੀ ਆਪਾਂ ਕਰ ਲਏ ਦਰਸ਼ਨ ਬਾਬਾ ਜੀ ਦੇ ਤੇ ਬਹੁਤ ਵਧੀਆ ਦਰਸ਼ਨ ਹੋਏ ਹਨਾ।
ਸਰਗਮ ਤਾਂ ਆਉਂਦੇ ਰਹਿੰਦੇ ਅੱਗੇ ਵੀ, ਬਟ ਮੇਰਾ ਫਸਟ ਟਾਈਮ ਸੀ, ਵਧੀਆ ਲੱਗਾ।
ਦੀਦੀ ਨੇ ਸ਼ਾਪਿੰਗ ਵੀ ਕਰ ਲਈ ਓਦਾਂ ਤੇ ਇਹਨੇ ਹੋਰ ਲੈ ਲਿਆ।
ਤੇ ਮਾਨਤਾ ਇਹ ਵੀ ਆ ਕਿ ਜਿੱਦਾਂ ਜਿੱਦਾਂ ਤੁਸੀਂ ਮਤਲਬ ਉਹਦੀਆਂ ਮੰਦਿਰ ਦੀਆਂ ਪਰਿਕਰਮਾ ਕਰਦੇ ਆ ਪੰਜ ਵਾਰ, ਸੱਤ ਵਾਰ,
ਪਰਿਕਰਮਾ ਕਰੀ ਜਾਓਗੇ। ਜਿੱਦਾਂ ਨਾ ਫਾਂਡਾ ਹੁੰਦਾ ਵਾ, ਜਿਹੜੇ ਨਾ ਪੱਤੇ ਨਾਲ ਫਾਂਡਾ ਕਰਦੇ ਆ, ਉਹਦੇ ਨਾਲ ਇਹ ਹੁੰਦਾ ਕਿ ਜ਼ਹਿਰ ਮਤਲਬ ਉਤਰਨ ਪੜ੍ਹ ਕੇ ਬਾਬਾ ਜੀ ਦਾ ਨਾਮ ਲੈ ਕੇ ਤੇ ਮਤਲਬ ਉਹਨਾਂ ਜ਼ਹਿਰ ਉਤਰਦਾ ਤੇ ਉਸ ਤੋਂ ਬਾਅਦ ਚ ਪਰਿਕਰਮਾ ਕਰਨੀ ਹੈ।
ਮੰਤਰ ਵਗੈਰਾ ਪੜ੍ਹੇ ਜਾਂਦੇ ਆ।
ਮੰਦਰ ਜਿੰਨੀ ਪਰਿਕਰਮਾ ਕਰੋਗੇ, ਜਿੰਨਾ ਬਾਕੀ ਉਹਨਾਂ ਦੇ ਜਿੱਦਾਂ ਇਹ ਦੇਸ਼ ਹਾਂ, ਜਿੱਦਾਂ ਉਹ ਕਹਿੰਦੇ ਆ ਬਾਬਾ ਜੀ ਹੁਣੀ ਜਿੱਦਾਂ ਕਹਿੰਦੇ, ਉਸ ਹਿਸਾਬ ਦੇ ਨਾਲ ਤੁਸੀਂ ਚਲੋ ਤੇ ਆਪਣੇ ਆਪ ਸਭ ਕੁਝ ਠੀਕ ਹੋ ਜਾਂਦਾ ਵਾ।
ਓਨੇ ਤੁਹਾਡੇ ਕਸ਼ਟ ਦੂਰ ਹੁੰਦੇ ਆ।
ਤੇ ਚਲੋ ਹੁਣ ਚੱਲਦੇ ਆਪਾਂ ਘਰ।